ਭਾਣਜੇ।
ਓਏ ਮਾਮਾ ਆਇਆ, ਬੈਠ ਬੈਠ, ਲੈ ਪਾਣੀ ਪੀ।
ਕੀ ਗੱਲ ਭਾਣਜੇ, ਬੜੇ ਸਾਗ ਖਵਾਏ ਜਾ ਰਹੇ ਐ?
ਉਹ ਤੈਨੂੰ ਪਤਾ ਹੀ ਹੈ ਮਾਮਾ, ਛੋਟੀ ਚਾਚੀ ਆਪਦੇ ਪੁੱਤਾਂ ਤੋਂ ਹੀ ਵੱਧ ਮੇਰਾ ਕਰਦੀ ਆ। ਜਦੋਂ ਵੀ ਘਰੇ ਸਾਗ ਬਣਾਉਂਦੀ ਹੈ ਨਾ, ਛੋਟੇ ਹੱਥ ਸੁਨੇਹਾ ਭੇਜ ਦਿੰਦੀ ਹੈ। ਤੈਨੂੰ ਪਤਾ ਹੀ ਆ, ਚਾਚਾ ਚਾਚੀ ਮੇਰਾ ਆਪਦੇ ਪੁੱਤਾਂ ਤੋਂ ਹੀ ਵੱਧ ਕਰਦੇ ਆ।
ਮੈਨੂੰ ਸਭ ਪਤਾ ਹੈ ਭਾਣਜੇ, ਆ ਲਾਡ ਪਿਆਰ ਸਭ ਤੇਰੇ ਹਿੱਸੇ ਆਉਂਦੀ ਦਸ ਕਿੱਲੇ ਜ਼ਮੀਨ ਪਿੱਛੇ ਕੀਤੇ ਜਾ ਰਹੇ ਐ। ਤੇ ਨਾਲੇ ਸ਼ਰੀਕ ਵੀ ਕਦੇ ਕਿਸੇ ਦਾ ਹੋਏ ਐ? ਕਦੇ ਐਸੇ ਸਾਗ ਦੇ ਵਿੱਚ ਕੁਝ ਪਾ ਕੇ ਤੇਰਾ ਘੋਗਾ ਚਿੱਤ ਕਰ ਦੇਣਗੇ।
ਤੇਰਾ ਦਿਮਾਗ ਤਾਂ ਸੈੱਟ ਹੈ ਮਾਮਾ, ਕਿਹੋ ਜਿਹੀਆਂ ਗੱਲਾਂ ਕਰਦਾ ਹੈ?
ਹਾਂ ਹਾਂ, ਮਾਮੇ ਦਾ ਦਿਮਾਗ ਖਰਾਬ ਤਾਂ ਆਪੇ ਹੀ ਲੱਗਣਾ ਹੈ, ਸ਼ਰੀਕਾਂ ਦਾ ਪਿਆਰ ਜੋ ਸਿਰ ਚੜਿਆ ਹੈ।
ਆ ਕੀ ਸ਼ਰੀਕ ਸ਼ਰੀਕ ਲਾਈ ਆ? ਜਿਹਨੂੰ ਤੂੰ ਸ਼ਰੀਕ ਕਹਿੰਦਾ ਨਾ ਮਾਮਾ, ਉਹ ਮੇਰੇ ਪਿਓ ਦਾ ਭਾਈ ਆ। ਤੇ ਨਾਲੇ ਭਾਈਆਂ ਨਾਲ ਸਰਦਾਰੀਆਂ ਹੁੰਦੀਆਂ, ਸ਼ਰੀਕੇਬਾਜ਼ੀਆਂ ਨਹੀਂ।